ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Real Punjab News ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੁਣੇ ਹੁਣੇ ਇੱਥੇ ਵਾਪਰ ਗਈ ਵੱਡੀ ਵਾਰਦਾਤ, ਹੋ ਗਿਆ ਵੱਡਾ ਕਾਂਡ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਦੋਸਤੋ ਨਿਕਲ ਕੇ ਸਾਹਮਣੇ ਆ ਰਹੀ, ਖਬਰ ਨੂੰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਜੀ ਹਾਂ, ਉੱਤਰ ਪ੍ਰਦੇਸ਼ ਦੇ ਝਾਂਸੀ ਦੇ ਸਿਟੀ ਥਾਣਾ ਖੇਤਰ 'ਚ ਚੋਰੀ ਦਾ ਇੱਕ ਅਜੀਬ ਮਾਮਲਾ ਸਾਹਮਣੇ ਆਇਆ, ਜਿੱਥੇ ਚੋਰ ਨੇ ਦੁਕਾਨ ਵਿੱਚੋਂ ਨਕਦੀ ਤੇ ਹੋਰ ਸਮਾਨ ਸਮੇਤ 2.5 ਲੱਖ ਰੁਪਏ ਦਾ ਸਮਾਨ ਚੋਰੀ ਕਰ ਲਿਆ ਤੇ ਇਸ ਤੋਂ ਬਾਅਦ ਛੱਤ ਤੇ ਆਈਸਕ੍ਰੀਮ ਖਾਧੀ ਅਤੇ ਮਹਿੰਗੀ ਚਾਕਲੇਟ ਖਾ ਕੇ ਇੰਜੋਏ ਕੀਤਾ। ਜੀ ਹਾਂ, ਜਾਣਕਾਰੀ ਮੁਤਾਬਿਕ ਝਾਂਸੀ ਦੇ ਸਿਟੀ ਥਾਣਾ ਅਧੀਨ ਛੰਨਿਆਪੁਰ ਦੇ ਰਹਿਣ ਵਾਲੇ ਅਰਵਿੰਦ ਸ਼ਾਹੂ ਦੀ ਸੁਭਾਸ਼ਗੰਜ ਬਾਜ਼ਾਰ 'ਚ ਕਨਫੈਕਸ਼ਨਰੀ ਦੀ ਦੁਕਾਨ ਹੈ। ਦੁਕਾਨ ਦੇ ਕੋਲ ਹੀ ਅਰਵਿੰਦ ਦਾ ਜੀਜਾ ਅਰਵਿੰਦਰ ਰਹਿੰਦਾ ਹੈ। ਰੋਜ਼ ਦੀ ਤਰ੍ਹਾਂ ਅਰਵਿੰਦ ਦੁਕਾਨ ਬੰਦ ਕਰਕੇ ਘਰ ਚਲਾ ਗਿਆ। ਸਵੇਰੇ ਜਦੋਂ ਅਰਵਿੰਦਰ ਛੱਤ ਤੇ ਰੱਖੇ ਬਰਤਨ 'ਚ ਪਾਣੀ ਪਾਉਣ ਗਿਆ ਤਾਂ ਉਸਨੇ ਆਈਸਕ੍ਰੀਮ ਤੇ ਚਾਕਲੇਟ ਦੇ ਡੱਬੇ ਖਿਲਰੇ ਦੇਖੇ। ਅਰਵਿੰਦਰ ਨੂੰ ਕਿਸੇ ਗੱਲ ਤੇ ਸ਼ੱਕ ਹੋਣ ਤੇ ਉਸਨੇ ਅਰਵਿੰਦ ਸ਼ਾਹੂ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਅਰਵਿੰਦਰ ਨੇ ਮੌਕੇ ਤੇ ਪਹੁੰਚ ਕੇ ਦੁਕਾਨ ਖੋਲ੍ਹੀ ਤਾਂ ਉੱਥੇ ਸਮਾਨ ਖਿਲਰਿਆ ਪਿਆ ਦੇਖਿਆ। ਦੁਕਾਨ 'ਚੋਂ ਕਰੀਬ 2 ਲੱਖ ਰੁਪਏ ਦੀ ਨਕਦੀ ਅਤੇ ਹੋਰ ਕੀਮਤੀ ਸਮਾਨ ਗਾਇਬ ਸੀ। ਗਮਛਾ ਲਪੇਟ ਕੇ ਦੁਕਾਨ 'ਚ ਦਾਖਲ ਹੋਏ ਚੋਰ ਦੀ ਹਰਕਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਅਤੇ ਚੋਰ ਨੇ ਸੀਸੀਟੀਵੀ ਕੈਮਰਾ ਵੀ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਜੀ ਹਾਂ, ਜਦੋਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਗਈ ਤਾਂ ਉਸ 'ਚ ਇੱਕ ਵਿਅਕਤੀ ਚਿਹਰੇ ਤੇ ਮਾਸਕ ਲਗਾ ਕੇ, ਗਮਛਾ ਲਪੇਟ ਕੇ ਛੱਤ ਤੋਂ ਹੇਠਾਂ ਆਉਂਦਾ ਦਿਖਾਈ ਦਿੱਤਾ ਅਤੇ ਕੈਮਰਾ ਤੋੜਨ ਦੀ ਕੋਸ਼ਿਸ਼ ਵੀ ਕੀਤੀ ਉਸ ਵੱਲੋਂ। ਉਸ ਨੇ ਬਾਅਦ 'ਚ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।